ਭਾਂਡੇ ਮੈਂ ਆਪੇ ਧੋਊਂਗਾ ਯਾਰ।
ਬਾਬਾ, ਅਸੀਂ ਤਾਂ ਜਮਾ ਸ਼ੋਰ ਨਹੀਂ ਕਰਦੇ ਯਾਰ, ਅਸੀਂ ਕਦੋਂ ਅਸੀਂ ਤਾਂ 9 ਵਜੇ ਆਉਣੇ ਆਗੇ।
ਬਾਈ ਯਾਰ ਨਾ ਅਸੀਂ ਮੇਰੀ ਗੱਲ ਸੁਣ, ਅਸੀਂ ਸਾਰੇ 10 ਮਿੰਟ ਮਤਲਬ ਕਿ ਆ ਕੇ ਹੱਸਦੇ ਹੱਸਦੇ ਖੇਡਦੇ ਹੁੰਦੇ ਆ, ਮੁੜ ਕੇ ਅਸੀਂ ਵੀ ਮਤਲਬ ਕਿ ਉਹੀ ਆ।
ਵਾਲੇ ਰੂਮ ਵਾਲੇ ਕਹਿੰਦੇ ਬਾਈ ਤੁਸੀਂ ਰੌਲਾ ਬਾਹਲਾ ਪਾਉਣੇ ਹੋਗੇ, ਪਰ ਅਸੀਂ ਤਾਂ ਸਵੇਰੇ 10 ਵਜੇ ਵਗ ਜਾਂਦੇ ਆਂਗੇ ਤੇ ਇਸ ਵੇਲੇ 9 ਵਜੇ ਆਉਣੇ ਆਗੇ। ਪਤਾ ਨਹੀਂ ਇਹਨਾਂ ਦੇ ਪੇਪਰ ਚੱਲਦੇ ਆਗੇ ਸਾਰੇ, ਕਿੰਨਾ ਟਾਈਮ ਹੋ ਗਿਆ ਸਾਡਾ, 3-4 ਮਹੀਨੇ ਹੋ ਗਏ ਰਹਿੰਦੇ ਨੂੰ, ਉਦੋਂ ਦੇ ਇਹਨਾਂ ਦੇ ਪੇਪਰ ਹੀ ਚੱਲੀ ਜਾਂਦੇ ਆ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਉੱਠ ਕੇ ਜੀ ਸੁਨੇਹਾ, ਅੱਜ ਕਿਹਾ ਸੀ ਵੀ ਰਾਤ ਜਿੰਮ ਜਾਣਾ ਹੀ ਜਾਣਾ, ਬੜੇ ਦਿਨ ਹੋ ਗਏ ਸਲਾਹ ਕਰਦਿਆਂ ਨੂੰ। ਤੇ ਹਰਪਾਲ ਤੇ ਰੈਡੀ ਆ? ਆ ਜਾ ਕਰਾ ਚੱਲ ਗਏ। ਤੇ ਵਰਦੀ ਆਪਣੀ ਆ ਧੋਤੀ ਪਈ ਆ ਜੀ, ਆ ਕੇ ਪ੍ਰੈਸ ਵੀ ਕਰਨੀ ਹੈਗੀ। ਤੇ ਹੁਣ ਅਸੀਂ ਜਿੰਮ 'ਚ ਅੱਜ ਵੱਟ ਕੱਢਿਆ ਗਏ ਥੋੜੇ ਜਾ ਕੇ ਕਰਾਂ, ਐ ਨਾ ਹੋਵੇ ਕਿਤੇ ਸਾਰਾ ਜ਼ੋਰ ਹਰਪਾਲ ਅੱਜ ਹੀ ਲੱਗ ਜੇ, ਮੁੜ ਕੇ ਜਾ ਕੇ ਨਾ। ਮੈਂ ਬਈ ਬੜੇ ਦਿਨਾਂ ਬਾਅਦ ਜਿੰਮ ਦਾ ਮੂੰਹ ਦੇਖਿਆ ਅੱਜ। ਦਿਨ ਕਿਹੜੇ ਬੰਬਾ, 3-4 ਮਹੀਨੇ ਹੋ ਗਏ। ਜਿੰਮ ਦਾ ਸਮਾਨ ਜਿਸ ਜਗ੍ਹਾ ਤੋਂ ਚੁੱਕਿਆ ਜਾਂਦਾ ਹੈ ਉਸ ਜਗ੍ਹਾ ਤੇ ਹੀ ਰੱਖਿਆ ਜਾਵੇ। ਸਾਡੇ ਪਿੰਡ ਵਾਲੀ ਜਿੰਮ ਦਾ ਸਮਾਨ ਉਹੀ ਲਿਖਿਆ। ਚੱਲ ਹਰਪਾਲ ਫੋਨ ਛੱਡ ਦੇ ਹੁਣ। ਜਿੰਮ ਦੀ ਮਹੀਨੇ ਦੀ ਫੀਸ 300 ਰੁਪਏ ਹੈ। ਮਹੀਨੇ ਦੀ 1 ਤਰੀਕ ਤੋਂ 1 ਤਰੀਕ ਨੂੰ ਜਿੰਮ ਫੀਸ ਜਮ੍ਹਾਂ ਕਰਵਾਈ ਜਾਵੇ। ਲਓ ਬਈ, ਰੂਲ ਕਿੰਨੇ ਬਦਲਤੇ। ਚੱਲ ਹੁਣ। ਬਹੁਤ ਟਾਈਮ ਬਾਅਦ ਜਿੰਮ ਲਾਈ ਬਈ ਅੱਜ ਤੇ ਨਜ਼ਾਰਾ ਆ ਗਿਆ ਜਿੰਮ ਲਾ ਕੇ। ਤੇ ਹਰਪਾਲ ਕਿਵੇਂ ਲੱਗਿਆ? ਹੈਂ, ਆ ਗਿਆ ਨਜ਼ਾਰਾ? ਡੇਲੀ ਜਾਇਆ ਕਰਾਂਗੇ ਪੱਕਾ, ਮੁੱਕਰਦਾ ਤਾਂ ਨਹੀਂ ਗੱਲ ਤੋਂ?
ਪੱਕਾ।
ਚੱਲ ਯਾਰ ਹੁਣ ਆਪਾਂ ਨਾ ਨਿੰਮ ਦੀ ਦਾਤਣ ਕਰਨੀ ਆ, ਉਹ ਵੀ ਬਹੁਤ ਟਾਈਮ ਹੋ ਗਿਆ।
ਲਾਈਟਾਂ ਬੰਦ ਕਰ।
ਓ ਮਾਈ ਗॉड।
ਅੱਜ ਕਿਵੇਂ ਪ੍ਰੈਸ ਪ੍ਰੈਸ ਕਰਨ ਲੱਗ ਗਿਆ?
ਪ੍ਰੈਸ ਤਾਂ ਮੈਂ ਡੇਲੀ ਕਰ, ਮੈਂ ਤੈਨੂੰ ਐਂ ਕਹਿਣਾ, ਜੇ ਤੂੰ ਜਾਣਾ ਟਾਈਮ ਨਾਲ ਸਟੋਰ ਤੇ, ਤਾਂ ਮੈਂ ਉਹਨੇ ਟਾਈਮ 'ਚ ਨਹਾ ਲੂੰਗਾ।
ਹੂੰ। ਹਾਂ, ਹੂੰ।
ਤੇ ਇੱਕ ਸ਼ਰਟ ਰਹਿ ਗਈ ਮੇਰੀ, ਉਹ ਪਈ ਹੈਗੀ ਇੱਕ।
ਤੇ ਮੇਰੇ ਪੱਗ ਕੌਣ ਬੰਨੂਗਾ?
ਤੂੰ ਪੱਗ ਉਹਨੇ ਟਾਈਮ ਤਾਂ ਬੰਨੇ, ਮੈਂ ਨਹਾ ਕੇ ਵੀ ਆਉਂਗਾ ਫਿਰ, ਨਹੀਂ ਤੂੰ ਲੇਟ ਹੋ ਜਾਏਗਾ, ਮਰਜ਼ੀ ਤੇਰੀ ਆ। ਹੁਣ ਮੈਂ ਤਾਂ ਕਰ ਦੂੰ ਪ੍ਰੈਸ, ਮੇਰਾ ਤਾਂ ਕੋਈ ਨਹੀਂ ਭਾਈ, ਆਪਾਂ ਤਾਂ ਜਿਵੇਂ ਗੁਜ਼ਾਰਾ ਚੱਲਦਾ ਆਪਾਂ ਤਾਂ ਚਲਾ ਲੈਣਾ ਆਪਣਾ। ਮੈਨੂੰ ਆਇਆ ਬਸ ਤੇਰੀ ਫਿਕਰ ਆ, ਤੂੰ ਨਾ ਲੇਟ ਹੋਵੇਂ।
ਹੈਂ, ਬਾਹਲੀ ਫਿਕਰ ਨਹੀਂ ਕਰਨ ਲੱਗ ਗਿਆ ਮੇਰੀ।
ਹੈਂ,
ਚੱਲ ਮੈਂ ਕਰ ਦਿੰਦਾ। ਕੀ ਕੀ ਸ਼ਰਟ ਪ੍ਰੈਸ ਕਰਨੀ?
ਇੱਕ ਇੱਕ ਰਹਿ ਗਈ ਬਸ, ਬਾਕੀ ਸੰਦ ਸਾਰੇ ਪ੍ਰੈਸ ਕਰ ਲਏ।
ਚੱਲ ਮੈਂ ਕਰਦਾ, ਚੱਲ ਨਹਾ ਲਾ ਤੂੰ।
ਵੇ ਹਰਪਾਲ ਚੱਲੀਏ ਕੰਮ ਤੇ। ਚੰਗਾ ਮਾਤਾ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਹੋ ਟੀਨੂ, ਕੀ ਹਾਲ ਹੈ ਬਾਈ? ਪਤਾ ਨਹੀਂ ਕਿੱਦੇ ਉਹ ਭਾਗਾਂ ਵਾਲਾ ਦਿਨ ਹੋਊਗਾ ਜਿੱਦੇ ਇੱਥੇ ਪੁਲ ਪਲ ਬਣੂਗਾ। ਸਾਰਿਆਂ ਨਾਲੋਂ ਵੱਧ ਖੁਸ਼ੀ ਉਹਦੇ ਮੈਂ ਮਨਾਉਂਗਾ।
ਮੈਂ ਅੱਜ ਨਵੀਂ ਨਵੀਂ ਜਿਮ ਸ਼ੁਰੂ ਕੀਤੀ ਆ, ਹੈਂ, ਤਾਂ ਕਰਕੇ। ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ।
ਕੀ ਹਾਲ ਆ ਜੀ, ਠੀਕ ਹੋ?
ਠੀਕ ਹੈ ਜੀ।
ਸੰਦੀਪ, ਰਾਤ ਇੱਥੇ ਸੀ ਤੂੰ? ਠੀਕ ਆ। ਆ ਰੱਖਿਆ ਮੈਂ ਵੀ ਯਾਰ, 10 ਕਿਲੋ ਭਾਰ ਨਾਲ ਚੱਕੀ ਫਿਰਦਾ ਹੈਗਾ। ਲਓ ਜੀ, ਕਮਰਾ ਆਪਣਾ ਕੋਈ ਨਹੀਂ ਹੈਗਾ, ਸਾਰੇ ਘਰੋਂ ਘਰੀ ਗਏ ਹੋਏ ਆ। ਤੇ ਭਾਂਡੇ ਭੁੰਡੇ ਤਾਂ ਸੁੱਖ ਨਾਲ ਤੁਹਾਨੂੰ ਪਤਾ ਹੀ ਆ ਫਿਰ। ਆ ਜਾ ਕੇ ਹੱਥ ਨੇ ਧੋਵਾਂਗੇ। ਫ੍ਰੀ ਹੋ ਕੇ ਅੱਜ ਮੁੰਡਿਆਂ ਨੇ ਕਹਿੰਦੇ ਸਿੱਧੀ ਰੂਮ 'ਚ ਐਂਟਰੀ ਮਾਰੀ ਹੈਗੀ। ਤੇ ਅੱਜ ਤਾਂ ਹੈਪੀ ਵੀ ਸੁੱਖ ਨਾਲ ਇੱਥੇ ਹੀ ਹੈ, ਇੱਥੇ ਹੀ ਹੈ, ਇੱਥੇ ਹੀ ਹੈ, ਇੱਥੇ ਹੀ ਹੈ। ਕਿੱਧਰ ਗਏ ਮੁੰਡੇ ਆਪਣੇ?
ਮੁੰਡੇ ਬਾਹਰ ਆ।
ਉਹ ਕੀਤਾ ਰੋਟੀ ਟੁੱਕ ਤਿਆਰ?
ਦੇਖੀ।
ਆ ਚੌਲ ਕਦੋਂ ਦੇ ਪਏ ਆ ਓਏ?
ਪਰਸੋਂ ਦੇ।
ਪਰਸੋਂ ਦੇ ਪਏ ਆ?
ਪਰਸੋਂ ਬਣਾਏ ਸੀ ਤੇ ਕੱਲ ਬਣਾਏ ਸੀ ਤੁਸੀਂ? ਕੱਲ ਤਾਂ ਬਣਾਏ।
ਕੱਲ ਤਾਂ ਹੈ ਨਹੀਂ, ਪਰਸੋਂ ਬਣਾਏ ਸੀ।
ਪਰਸੋਂ ਦੀ ਆ।
ਨਹੀਂ, ਕੱਲ ਸਵੇਰੇ ਬਣਾਏ ਸੀ।
ਤੇ ਸਵੇਰੇ ਸਵੇਰੇ।
ਉਹ ਕਿੱਧਰ ਫਿਰਦੇ ਹੈਗੇ?
ਆ ਫਿਰਦੇ ਆ ਬਾਹਰ।
ਉਹ ਮਾਈਕਲ ਜੈਕਸਨ।
ਬਾਈ ਹਰਪਾਲ, ਭਾਂਡੇ ਤਾਂ ਧੋਣੇ ਪੈਣਗੇ, ਆ ਨਹੀਂ ਸੀਗਾ ਚੱਲਦਾ।
ਮੇਰੀ ਗੱਲ ਸੁਣ।
ਕਿੱਧਰ ਗੇੜੇ ਦਿੰਦਾ ਫਿਰਦਾਗਾ?
ਭਾਂਡੇ ਆਪੇ ਧੋ ਗਏ।
ਬਾਬਾ, ਅਸੀਂ ਤਾਂ ਜਮਾ ਸ਼ੋਰ ਨਹੀਂ ਕਰਦੇ ਯਾਰ, ਅਸੀਂ ਕਦੋਂ, ਅਸੀਂ ਤਾਂ 9 ਵਜੇ ਆਉਣੇ ਆਗੇ।
ਭਾਈ ਯਾਰ ਨਾ ਅਸੀਂ, ਮੇਰੀ ਗੱਲ ਸੁਣ, ਅਸੀਂ ਸਾਰੇ 10 ਮਿੰਟ ਮਤਲਬ ਕਿ ਆ ਕੇ ਹੱਸਦੇ ਖੇਡਦੇ ਹੁੰਦੇ ਆ। ਮੁੜ ਕੇ ਅਸੀਂ ਵੀ ਮਤਲਬ ਕਿ ਰੋਟੀਆਂ ਬਣਾਉਣ ਲੱਗ ਜਾਂਦਾ। ਮੈਂ ਪਹਿਲਾਂ ਆਟਾ ਗੁੰਨਦਾ ਹੁੰਦਾ, ਫਿਰ ਰੋਟੀਆਂ ਬਣਾਉਣਾ ਹੁੰਦਾ, ਠੀਕ ਹੈ, ਫਿਰ ਦਾਲ ਬਣਾਉਣਾ ਹੁੰਦਾ, ਫਿਰ ਭਾਂਡੇ ਮਾਂਜਦਾ ਹੁੰਦਾ।
ਅਸੀਂ ਕੀ ਕਰਦੇ ਆ? ਤੂੰ ਇਕੱਲਾ ਹੀ ਸਾਰਾ ਕੰਮ ਕਰੀ ਜਾਂਦਾਗਾ।
शोर ज्यादा कर रहे हो क्योंकि हमारा एग्जाम चल रहा है यार।
ਵਾਲਾ ਦੇ ਰੂਮ ਵਾਲੇ ਕਹਿੰਦੇ ਬਾਈ ਤੁਸੀਂ ਰੌਲਾ ਬਾਹਲਾ ਪਾਉਣੇ ਹੋਗੇ, ਪਰ ਅੱਜ ਤਾਂ ਸਵੇਰੇ 10 ਵਜੇ ਵਗ ਜਾਂਦੇ ਆਂਗੇ ਤੇ ਇਸ ਵੇਲੇ 9 ਵਜੇ ਆਉਣੇ ਆਂਗੇ। ਪਤਾ ਨਹੀਂ ਇਹਨਾਂ ਦੇ ਪੇਪਰ ਚੱਲਦੇ ਆਗੇ ਸਾਰੇ, ਕਿੰਨਾ ਟਾਈਮ ਹੋ ਗਿਆ ਸਾਡਾ, 3-4 ਮਹੀਨੇ ਹੋ ਗਏ ਰਹਿੰਦੇ ਨੂੰ, ਉਦੋਂ ਦੇ ਇਹਨਾਂ ਦੇ ਪੇਪਰ ਹੀ ਚੱਲੀ ਜਾਂਦੇ ਆ।
ਅਸੀਂ ਰੌਲਾ ਕਿੱਥੇ ਪਾਉਣੇ ਆ? ਲੋਕ ਰੌਲਾ ਪਾਉਂਦੇ ਆ ਸਾਡੇ ਕੋਲ ਆ ਕੇ।
ਚਾ ਪਹਿਲਾਂ ਤਾਂ ਆਪਾਂ ਬਾਜਾ ਲਾ ਲੈਂਦੇ ਤੇਜ਼ ਕਰਕੇ, ਹੁਣ ਤਾਂ ਉਹ ਵੀ ਨਹੀਂ ਲਾਉਂਦੇ।
ਹੁਣ ਤਾਂ ਬੂਹੇ ਵੀ ਬੰਦ ਰਹਿੰਦੇ ਆ।
ਹੁਣ ਤਾਂ ਇੱਕ ਉਧਰ ਰਾਹਤ ਫਤਿਹ ਅਲੀ ਖਾਨ ਫਿਰਦਾ ਬਾਹਰ, ਤੇ ਇੱਧਰ ਉਹ ਫਿਰਦਾ ਗਾ ਨੁਸਰਤ ਫਤਿਹ ਅਲੀ ਖਾਨ, ਲੱਗ ਜਾਂਦੇ
ਨਹੀਂ ਯਾਰ, ਤਾਂ ਕਹਿਣ ਨੂੰ ਕੀ ਕਹਿਣਾ, ਜਮਾ ਪਟਿਆਲੇ ਦਾ ਜੱਸੀ ਲੱਗਦਾ।
ਕੌਣ?
ਪਟਿਆਲੇ ਵਾਲਾ ਜੱਸੀ।
ਕੀ ਲੱਗਦਾ?
ਪਟਿਆਲੇ ਵਾਲਾ ਜੱਸੀ। ਸਹੁੰ ਲੱਗੇ ਫਿਰ ਉਹ ਦੇਖੀ ਜਾਂਦੇ ਜਿਹਨੂੰ
ਉਹ ਦੇਖੀ ਜਾਂਦੇ ਸਾਰੇ ਘੁਮਾ।
ਆਪਾਂ ਬਣਾਈ ਜਾਂਦੇ ਬਈ ਦਾਲ ਸਬਜ਼ੀ, ਤੇ ਅੱਜ ਇਹ ਮਸਟੰਡੇ ਬੜੇ ਆਰਾਮ ਨਾਲ ਪਏ ਆ। ਦੇਖ, ਦੇਖ, ਦੇਖ ਕਿਵੇਂ ਰੀਲਾਂ ਦੇਖੀ ਜਾਂਦੇ ਆ ਪਏ। ਹੈ ਕੋਈ ਸੰਗ ਸ਼ਰਮ? ਬਣਾ ਲਓ ਕੁਛ। ਓਏ, ਹੈ ਕੋਈ ਸੰਗ ਸ਼ਰਮ? ਬਣਾ ਲਓ ਯਾਰ ਕੁਛ।
ਤੈਨੂੰ ਬਣਾਉਣਾ ਆਉਂਦਾ, ਤੇਰੇ ਤੇ ਬਹੁਤ ਆਸਾਂ ਉਮੀਦਾਂ ਲਾਈਆਂ।
ਬਣਾਉਣਾ ਆਉਂਦਾ, ਰੋਟੀ ਰੋਟੀ ਕੋਈ ਬਣਾ ਲਓ ਬਾਈ ਬਣ ਕੇ।
ਉਹ ਲੈ ਆ ਬਾਈ, ਲੈ ਆ ਯਾਰ।
ਰੋਟੀਆਂ ਚੱਕੀ ਬੈਠਾ।
ਆ ਦੇ ਲਓ, ਰਾਤ ਦੀਆਂ ਰੋਟੀਆਂ ਖਾਈ ਜਾਂਦਾ, ਦੇਖ ਲੈ, ਰਾਤ ਦੀਆਂ ਨਾ।
ਕੱਲ ਅੱਜ ਦਿਨੇ ਲਿਆ ਸੀ।
ਸੌਰੀ, ਗਲਤੀ ਹੋ ਗਈ ਬਈ।
ਤੁਹਾਡਾ ਚੰਗਾ ਕੰਮ ਆਇਆ, ਮੈਨੂੰ ਲਾ ਰੱਖਿਆ ਪੱਕਾ।
ਪੱਕਾ ਕੀ, ਇੱਕ ਦਿਨ।
ਉਹ ਟਿਫਨ ਕਿੱਥੇ ਆ ਚੱਲ ਜਿੱਥੇ ਰੋਟੀਆਂ ਲੈ ਕੇ ਆਏ ਸੀ?
ਗੱਲ ਸੁਣ ਲੈ ਤੂੰ ਮੇਰੀ।
ਬਾਈ ਉਹ ਹੈ ਨਹੀਂ, ਤੇਰੇ ਟਿਫਨ 'ਚ ਦੋ ਚਮਚੇ ਸੀਗੇ।
ਤੂੰ ਪਹਿਲਾਂ ਮੇਰੀ ਗੱਲ ਸੁਣ।
ਮੇਰੇ ਟਿਫਨ 'ਚ ਕੁਝ ਵੀ ਨਹੀਂ।
ਓਏ ਬਿੱਟੂ।
ਦੋ ਚਮਚੇ ਸੀ, ਦੋ।
ਉਹ ਕੱਲ ਘਰੀ ਵਗ ਗਏ ਬਈ ਉਹ।
ਘਰੇ ਚੱਲ ਗਏ ਹੋਣਗੇ ਫਿਰ।
ਤੇ ਫਿਰ ਤੂੰ
ਮੈਂ ਘਰੋਂ ਲੈ ਆਉਂਗਾ ਕੱਲ ਨੂੰ।
ਤੇ ਵੇ ਝੂਠ ਤੇਰਾ ਮਾਰ ਫਿਰ ਤੂੰ ਯਾਰ।
ਕੜਛੀ ਨਾ ਖਾ ਲਈ ਫਿਰ ਤੂੰ, ਤੇਰੀ ਜ਼ਿੰਮੇਵਾਰੀ ਹੈ, ਕੜਛੀ ਨਾ ਖਾ
ਯਾਰ।
ਮੈਂ ਹੱਥਾਂ ਨਾਲ ਖਾ ਲਊਂ।
ਪੱਪੀ ਯਾਰ।
ਯਾਰ ਬਾਈ ਯਾਰ, 2000 ਚਮਚਾ ਪਿੱਛੇ ਬੇਈਮਾਨ ਹੋ ਗਿਆ ਬੰਦਾ ਯਾਰ।
ਇੱਕ ਤੂੰ ਵੀ ਸਟੋਰ ਤੇ ਰੱਖ ਕੇ ਆਏਗਾ।
ਚੱਲ ਚੰਗਾ ਫਿਰ, ਗੱਲ ਢੱਕ ਦੋ ਤੂੰ ਬਾਈ, ਰੋਟੀ ਲੈਣਾ, ਭੁੱਖ ਲੱਗੀ ਹੋਈ ਹੈ ਯਾਰ, ਕਿ ਨਹੀਂ ਬਾਈ ਯਾਰ?
ਹੋਰ।
ਹੈਪੀ ਬਾਈ, ਰੋਟੀ ਖਾਣੀ ਹੈ?
ਕੁੱਟਣ ਦਾ ਕਸ਼ਟ ਕਰੋਗੇ?
ਲਓ ਸਾਹਿਬ ਜੀ।
ਇਹ ਹਮਾਰ ਚਾਵਲ ਆ ਗਏ। ਬਿੱਟੂ ਯਾਰ, ਝੜਪ ਕਰ ਯਾਰ, ਸਬਰ ਨਹੀਂ ਹੁੰਦਾ।
सरदार जी, हम पहले मक्खन सरदार जी का जोना लगाएंगे, वो खाना पीना अच्छा देता है सरदार जी।
ਲੈ ਵੀ ਰੋਟੀਆਂ ਪਾਣੀ ਛਕ ਲਏ ਤੇ ਹੁਣ ਲੱਗਿਆ ਮੁੰਡੇ ਸੌਣ।
ਲਾ ਦੇ ਮੈਂ।
ਦੋ ਜਾਣੇ ਤਾਂ ਹੋ ਗਏ ਟੇਢੇ ਠੀਕ ਹੈ ਤੇ ਹੈਪੀ ਦਾ ਕਹਿੰਦੇ ਸੌਂ ਗਏ ਤੇ ਹਰਪਾਲ ਅਜੇ ਜਾਗਦਾ ਤੇ ਆਪਾਂ ਵੀ ਜਾਗਦੇ ਆ ਤੇ ਵੀਡੀਓ ਕਰ ਲਈਏ ਐਡਿਟ ਜੀ। ਤੇ ਗੁੱਡ ਨਾਈਟ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਪੰਜਾਬੀ ਵੀਡੀਓ, ਮੈਂ ਤੁਹਾਡਾ ਮਾਨ ਬਠਿੰਡੇ ਵਾਲਾ।